ਹਾਂਜੀ, ਕਿਵੇਂ ਹੋ ਮਿੱਤਰੋ? ਠੀਕ ਹੋ ਸਾਰੇ? ਮਿੱਤਰੋ, ਮੈਂ ਵੈਸੇ ਹੀ ਕਹਿ ਦਿੰਦੀ ਹੁੰਦੀ ਹਾਂ, ਤੁਸੀਂ ਜ਼ਿਆਦਾ ਫੀਲਿੰਗ ਨਾ ਚੱਕਿਆ ਕਰੋ। ਮੈਂ ਨਾ ਇੱਕ ਅੱਜ ਗੱਲ ਸੋਚ ਰਹੀ ਹਾਂ ਵੀ ਜਿਹੜੇ ਆਪਾਂ ਉੱਨੀ ਸੌ ਨੱਬੇ ਦੇ ਬੋਰਨ ਆ, ਕੀ ਵੀ ਆਪਾਂ ਦੁਨੀਆਦਾਰੀ ਤੇ ਮਤਲਬ ਕਿ ਝਿੜਕਾਂ ਖਾਣੀਆਂ ਆਏ ਸੀ, ਦਾਬੇ ਖਾਣ ਆਏ ਸੀ? ਜਦੋਂ ਤਾਂ ਅਸੀਂ ਬਚਪਨ 'ਚ ਹੁੰਦੇ ਸੀ, ਉਦੋਂ ਤਾਂ ਮਾਪਿਆਂ ਦੀਆਂ ਝਿੜਕਾਂ, ਟੀਚਰਾਂ ਦੀਆਂ ਝਿੜਕਾਂ, ਇੰਨੀ ਕੁੱਟ ਪੈਂਦੀ ਹੁੰਦੀ ਸੀ, ਗੁਆਂਢੀਆਂ ਦੇ ਘਰੇ ਜਾ ਕੇ ਖਹਿੜਾ ਛੁਡਾਉਣਾ ਪੈਂਦਾ ਸੀ। ਤੇ ਹੁਣ ਜਦੋਂ ਸਾਡੀ ਵਾਰੀ ਆਈ, ਅਸੀਂ ਵੱਡੇ ਹੋਏ ਹਾਂ, ਸਾਡੇ ਬੱਚੇ ਹੋਏ ਆ, ਹੁਣ ਜੀ ਰੂਲ ਚੇਂਜ ਹੋ ਗਏ, ਆਪਾਂ ਬੱਚਿਆਂ ਨੂੰ ਕੁਛ ਕਹਿ ਹੀ ਨਹੀਂ ਸਕਦੇ, ਬੱਚਿਆਂ ਨੂੰ ਘੂਰ ਹੀ ਨਹੀਂ ਸਕਦੇ। ਬੱਚੇ ਛੋਟੀ ਛੋਟੀ ਗੱਲ ਤੇ ਨਾਰਾਜ਼ ਹੋ ਜਾਂਦੇ ਆ। ਅੱਛਾ, ਇਹ ਗੱਲ ਕਹਿਤੀ ਮੈਨੂੰ ਬੁਰੀ ਲੱਗੀ, ਉਹ ਗੱਲ ਕਹਿਤੀ ਸਭ ਮੈਨੂੰ ਬੁਰੀ ਲੱਗੀ। ਪਰ ਸਾਡੇ ਤੋਂ ਤਾਂ ਕੋਈ ਪੁੱਛਦਾ ਹੀ ਨਹੀਂ ਹੁੰਦਾ ਸੀ। ਸਾਨੂੰ ਤਾਂ ਪੰਜ ਸੱਤ ਚਪੇੜਾਂ ਮਾਰ ਕੇ ਫੇਰ ਕਹਿੰਦੇ ਹੁੰਦੇ ਸੀ, ਹਾਂ ਹੁਣ ਦੱਸ ਕੀ ਗੱਲ ਆ। ਯਾਰ, ਇਹ ਕੀ ਗੱਲ ਬਣੀ? ਜਦੋਂ ਅਸੀਂ ਬਚਪਨ 'ਚ ਸੀ, ਉਦੋਂ ਵੀ ਅਸੀਂ ਦਾਬੇ ਖਾਧੇ, ਕੁੱਟ ਖਾਧੀ ਮਾਂ ਬਾਪਾਂ ਦੀ, ਚਲੋ ਕੋਈ ਗੱਲ ਨਹੀਂ, ਸਾਨੂੰ ਵੀ ਐਂ ਸੀ ਅਸੀਂ ਵੱਡੇ ਹੋ ਕੇ ਆਪਣੇ ਬੱਚਿਆਂ ਨੂੰ ਸਿੱਧੇ ਰੱਖਾਂਗੇ ਕਰਕੇ। ਹੁਣ ਜਦੋਂ ਸਾਡੇ ਬੱਚੇ ਹੋ ਗਏ ਆ, ਹੁਣ ਮਤਲਬ ਕਿ ਸਾਰਾ ਰੂਲ ਹੀ ਚੇਂਜ ਹੋ ਗਿਆ, ਸਦੀਓ ਪਲਟ ਗਈ ਆ, ਆਪਾਂ ਬੱਚਿਆਂ ਨੂੰ ਕੁਛ ਕਹਿ ਹੀ ਨਹੀਂ ਸਕਦੇ। ਇਹ ਤਾਂ ਆਪਣੇ ਨਾਲ ਧੱਕਾ ਹੋ ਰਿਹਾ ਸਿੱਧਾ ਸਿੱਧਾ। ਮਤਲਬ ਕਿ ਹੁਣ ਜ ਆਪਣੀ ਜਦੋਂ ਵਾਰੀ ਆਈ ਆ ਤਾਂ ਹੁਣ ਰੂਲ ਹੀ ਸਾਰੇ ਚੇਂਜ ਕਰਤੇ ਆ ਕਿ ਬੱਚਿਆਂ ਨੂੰ ਆਪਾਂ ਕੁਛ ਕਹਿ ਹੀ ਨਹੀਂ ਸਕਦੇ। ਹੁਣ ਬੱਚਿਆਂ ਤੋਂ ਵੀ ਡਰਨਾ ਪੈ ਰਿਹਾ। ਪਹਿਲਾਂ ਮਾਂ ਬਾਪਾਂ ਤੋਂ ਡਰਦੇ ਰਹੇ, ਹੁਣ ਬੱਚਿਆਂ ਤੋਂ ਡਰੀ ਜਾਓ। ਯਾਰ, ਆਪਾਂ ਕੀ ਆ, ਕੀ ਆ ਆਪਣਾ? ਆਪਾਂ ਮ- ਆਪਾਂ ਕਦੋਂ ਦਾਬੇ ਮਾਰਨੇ ਆ ਜਵਾਕਾਂ ਨੂੰ, ਕਦੋਂ ਰੋਅਬ ਮਾਰਨਾ ਆਪਾਂ?